All to news channel ਦੇ ਵਿੱਚ ਤੁਹਾਡਾ ਸਵਾਗਤ। ਦੀਵਾਲੀ ਦੀਵਿਆਂ ਅਤੇ ਰੋਸ਼ਨੀ ਦਾ ਤਿਉਹਾਰ। ਇਹ ਦੀਵਾਲੀ ਪਾਣੀ ਨਾਲ ਬਲਦੇ ਹੋਏ ਦੀਵਿਆਂ ਦੀ, ਚਾਈਨਾ ਨਹੀਂ ਭਾਰਤ ਦੀ ਆਧੁਨਿਕ ਦੀਵਾਲੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਦੀਵਾਲੀ ਦੀਵਿਆਂ ਅਤੇ ਰੋਸ਼ਨੀ ਦਾ ਤਿਉਹਾਰ ਹੈ। ਇਸ ਦਿਹਾੜੇ ਤੇ ਹਰ ਘਰ, ਦੁਕਾਨ, ਦਫ਼ਤਰ ਨੂੰ ਸਜਾਉਣਾ ਹਰ ਇੱਕ ਦਾ ਸੁਪਨਾ ਹੁੰਦਾ ਹੈ। ਦੀਵਿਆਂ ਨਾਲ ਦੀਵਾਲੀ ਵਾਲੀ ਰਾਤ ਨੂੰ ਰੋਸ਼ਨ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਮਿੱਟੀ ਦੇ ਦੀਵਿਆਂ ਦੇ ਵਿੱਚ ਤੇਲ ਪਾ ਕੇ ਰੋਸ਼ਨੀ ਕਰਨ ਦੀ ਥਾਂ ਬਾਜ਼ਾਰ ਦੇ ਵਿੱਚ ਇੱਕ ਵੱਖ ਤਰ੍ਹਾਂ ਦੇ ਦੀਵੇ ਆਏ ਹਨ, ਜੋ ਪਾਣੀ ਨਾਲ ਬਲਦੇ ਹਨ ਤੇ ਲੰਬੇ ਸਮੇਂ ਤੱਕ ਰੋਸ਼ਨੀ ਕਰਦੇ ਹਨ। ਖਾਸ ਇਹ ਹੈ ਕਿ ਇਹ ਦੀਵਿਆਂ ਨਾਲ ਅੱਗ ਲੱਗਣ ਦਾ ਵੀ ਕੋਈ ਖਤਰਾ ਨਹੀਂ ਤੇ ਸਭ ਨਾਲੋਂ ਵੱਡੀ ਗੱਲ, ਇਹ ਭਾਰਤੀ ਹਨ। ਕਦੀ ਸਮਾਂ ਸੀ ਕਿ ਚਾਈਨਾ ਦੇ ਸਮਾਨ ਨੇ ਭਾਰਤੀ ਸਮਾਨ ਤੇ ਹਾਵੀ ਹੋ ਮਿੱਟੀ ਦੇ ਦੀਵਿਆਂ ਦਾ ਨਾਮੋ ਨਿਸ਼ਾਨ ਖਤਮ ਕਰ ਦਿੱਤਾ ਸੀ। ਭਾਵੇਂ ਹਰ ਭਾਰਤੀ ਚਾਈਨਾ ਦੇ ਸਮਾਨ ਨੂੰ ਪਸੰਦ ਨਹੀਂ ਸੀ ਕਰਦਾ, ਪਰ ਫੇਰ ਵੀ ਮਜਬੂਰੀ ਦੇ ਵਿੱਚ ਉਹ ਖਰੀਦਦਾ ਜ਼ਰੂਰ ਸੀ। ਪਰ ਅੱਜ ਭਾਰਤ ਦਾ ਬਣਿਆ ਹੋਇਆ ਇੱਕ ਆਧੁਨਿਕ ਅਤੇ ਸਸਤਾ ਸਮਾਨ ਬਾਜ਼ਾਰ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇਹ ਹੈ ਐਸਾ ਦੀਵਾ ਜੋ ਕਿ ਪਾਣੀ ਨਾਲ ਜਲਦਾ ਹੈ ਤੇ ਲੰਬਾ ਸਮਾਂ ਰੋਸ਼ਨੀ ਕਰਦਾ ਹੈ। ਦੁਕਾਨਦਾਰਾਂ ਨੇ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੀਆਂ ਸਜਾਵਟ ਵਾਲੀਆਂ ਲਾਈਟਾਂ ਵੀ ਬਾਜ਼ਾਰ ਦੇ ਵਿੱਚ ਮਿਲ ਰਹੀਆਂ ਨੇ, ਜੋ ਕਿ ਸਮੇਂ ਦੀ ਮੰਗ ਹਨ ਤੇ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਹਨ। ਉਹਨਾਂ ਇਹ ਵੀ ਦੱਸਿਆ ਕਿ ਇਹ ਲਾਈਟਾਂ ਹਰ ਵਰਗ ਦੇ ਪਰਿਵਾਰ ਦੇ ਬਜਟ ਦੇ ਵਿੱਚ ਹਨ ਤੇ ਇਹ ਸਾਰਾ ਸਮਾਨ ਭਾਰਤੀ ਹੈ। all to news ਦੀ ਹੱਥ ਜੋੜ ਕੇ ਰਿਕੁਐਸਟ ਹੈ ਕਿ ਜਦੋਂ ਵੀ ਤੁਸੀਂ ਦੀਵਾਲੀ ਦੀ ਖਰੀਦਦਾਰੀ ਕਰੋ ਤਾਂ ਭਾਰਤੀ ਸਮਾਨ ਨੂੰ ਤਰਜੀਹ ਦੇਣਾ ਨਾ ਭੁੱਲਣਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਕੀ ਨਾਮ ਤੁਹਾਡਾ?
ਸਚਿਨ ਸੈਲੀ ਭਾਜੀ।
ਸਰ, ਆਹ ਜਿਹੜੇ ਦੀਵੇ ਪਾਣੀ ਵਾਲੇ ਆਏ ਆ, ਕਿੱਦਾਂ ਦੇ ਦੀਵੇ ਆ ਤੇ ਕਿਸ ਤਰ੍ਹਾਂ ਚੱਲਦੇ ਨੇ?
ਸਰ, ਇਹ ਨਾ ਇੱਕ ਛੋਟੇ ਜਿਹੇ ਦੀਵਾ ਪਲਾਸਟਿਕ ਦਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਓ ਅਤੇ ਇਹ ਸਟਾਰਟ ਹੋ ਜਾਂਦਾ। ਇਹ ਸਰ ਜਿੱਦਾਂ ਪਹਿਲੇ ਅਸੀਂ ਪਿੱਛੇ ਲਾਈਟਸ ਲਵਾਉਂਦੇ ਸੀ, ਦੀਵੇ ਵਾਲੇ ਲਾਈਟਾਂ ਲੈ ਕੇ ਆਉਂਦੇ ਸੀ। ਪਹਿਲੇ ਉਹ ਕਿਰਾਏ 'ਤੇ ਲਿਆਓ ਜੀ, ਪੰਜ ਸੌ ਰੁਪਏ ਇੱਕ ਲੜੀ ਦਾ ਕਿਰਾਇਆ ਹੁੰਦਾ ਸੀ। ਦਸ ਦਸ ਲੜੀਆਂ ਘਰਾਂ ਦੇ ਵਿੱਚ ਲੱਗ ਜਾਂਦੀਆਂ, ਪੰਜ ਪੰਜ ਹਜ਼ਾਰ ਰੁਪਇਆ ਰੈਂਟ ਪੈਂਦਾ ਉਹਨਾਂ ਦਾ। ਨਵਾਂ ਲਿਆਓ ਤਾਂ ਦਸ ਹਜ਼ਾਰ ਦਾ ਖਰਚਾ ਆ ਜਾਂਦਾ। ਇਹ ਇੱਕ ਛੋਟਾ ਜਿਹਾ ਦੀਵਾ ਵੀਹ ਰੁਪਏ ਦਾ ਪੀਸ ਹੈ। ਘਰ ਦੇ ਵਿੱਚ ਚਾਰ ਪੰਜ ਸੌ ਦੇ ਦੀਵੇ ਲਾਏ ਹੋਣ ਤਾਂ ਬਹੁਤ ਸੋਹਣਾ ਜਗ ਜਾਂਦਾ। ਨਾ ਸਰ੍ਹੋਂ ਦਾ ਤੇਲ ਪਾਉਣ ਦੀ ਲੋੜ ਹੈ, ਨਾ ਜੋਤ ਪਾਉਣ ਦੀ ਲੋੜ ਹੈ, ਸਾਰਾ ਖਰਚਾ ਬਚ ਜਾਂਦਾ। ਇਹ ਹਰ ਇੱਕ ਦੀ ਜੇਬ ਦੇ ਵਿੱਚ ਕਾਹੀ ਲੈ ਕੇ ਜਾ ਸਕਦੇ ਹਾਂ।
ਕਿੰਨੀ ਕੁ ਮੰਗ ਹੈ ਲੋਕਾਂ ਦੀ?
ਸਰ, ਇਹਦੀ ਬਹੁਤ ਮੰਗ ਹੈ। ਸਾਡੇ ਕੋਲ ਕਸਟਮਰ ਰੋਜ਼ ਦੀਵਾਲੀ ਤੋਂ ਪਹਿਲੇ ਆਉਣਾ ਸ਼ੁਰੂ ਹੋ ਗਏ ਆ ਕਿ ਜੀ ਇਹਦਾ ਫਟਾਫਟ ਸਾਨੂੰ ਜੀ ਇਹ ਪ੍ਰੋਵਾਈਡ ਕਰਾਓ, ਅਤੇ ਅਸੀਂ ਦਿੱਲੀਓਂ ਇਹ ਮਾਲ ਲੈ ਆਏ ਹਾਂ ਸਾਰਾ।
ਮਾਲ ਤੇ ਲੈ ਆਏ ਹੋ, ਕਿੰਨੇ ਕੁ ਦਾ ਪੈਂਦਾ ਫਿਰ ਉਹ ਪਹਿਲਿਆਂ ਦੇ ਆ?
ਹਾਂਜੀ ਹਾਂਜੀ ਸਰ। ਸਰ, ਇਹ ਤੁਹਾਨੂੰ ਜਿਹੜਾ ਪਾਣੀ ਵਾਲਾ ਦੀਵਾ ਤੀਹ ਕੁ ਰੁਪਏ ਦਾ ਪੀਸ ਪੈਂਦਾ। ਇਹਦੇ ਵਿੱਚ ਕਈ ਪੰਜਾਹ ਵਾਲੇ ਵੀ ਹੈਗੇ, ਕੋਈ ਦਸ ਰੁਪਏ ਵਾਲਾ ਵੀ ਹੈਗਾ, ਮਤਲਬ ਅਲੱਗ ਅਲੱਗ ਰੇਟ ਹੈ। ਜਿੱਦਾਂ ਦੀਵੇ ਦਾ ਸਾਈਜ਼ ਵਧੀ ਜਾਏਗਾ, ਉਦਾਂ ਉਹਦਾ ਰੇਟ ਵਧੀ ਜਾਣਗੇ।
ਕੀ ਨਾਮ ਭਾਈ ਤੁਹਾਡਾ?
ਲਾਲੀ ਨਿਗਰ ਜੀ।
ਸਰ, ਜਿਹੜੇ ਪਾਣੀ ਦੇ ਦੀਵੇ ਆਏ ਆ,
ਪਾਣੀ ਪਾ ਪਾ ਕੇ ਅਲੱਗ ਅਲੱਗ ਸਾਰਾ ਕਪੜਾ ਮਾਰ ਕੇ।
ਦੇਖੋ, ਇਹ ਬਹੁਤ ਵਧੀਆ ਚੀਜ਼ ਹੈ, ਟੈਕਨੀਕ ਹੈ ਔਰ ਲੋਕਾਂ ਦੀ ਡਿਮਾਂਡ ਹੈ ਔਰ ਸੇਫ ਹੈ।
ਕੀ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜੀ? ਕਿਉਂਕਿ ਇਹ ਵੱਖਰੀ ਤਰ੍ਹਾਂ ਦੀ ਤਕਨੀਕ ਆ ਗਈ ਜਿਹੜੇ ਪਾਣੀ।
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਾਂਗਾ ਕਿ ਇਹ ਸਾਡੇ ਕੋਲ ਜਿੰਨਾ ਵੀ ਸਮਾਨ ਹੈ ਨਾ, ਸਾਡੇ ਕੋਲ ਜਿੰਨਾ ਸਮਾਨ ਹੈ, ਇਹਦੇ 'ਚ ਕੋਈ ਸਮਾਨ ਵੀ ਮੇਡ ਇਨ ਚਾਈਨਾ ਦਾ ਨਹੀਂ ਹੈਗਾ। ਇਹ ਟੋਟਲੀ ਸਮਾਨ ਜਿਹੜਾ ਮੇਕ ਇਨ ਇੰਡੀਆ ਹੈ। ਵੱਡੀ ਗੱਲ ਹੈ, ਪਹਿਲੀ ਗੱਲ ਹੈ ਵਾ ਵੀ ਸਾਡਾ ਸਾਡਾ ਫੈਸਟੀਵਲ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਦੇਸ਼ ਦੀ ਤਰੱਕੀ ਕਰੀਏ, ਆਪਣੇ ਦੇਸ਼ ਦਾ ਸਮਾਨ ਖਰੀਦੀਏ। ਅਤੇ ਜਿੱਥੋਂ ਤੱਕ ਇਹਦੀ ਗੱਲ ਹੈ ਜਾਂ ਹੋਰ ਸਮਾਨ ਦੀ ਗੱਲ ਹੈ, ਇਹ ਇੱਕ ਫੈਸਟੀਵਲ ਹੈ ਅਤੇ ਮੈਂ ਸਮਝਦਾ ਵੀ ਫੈਸਟੀਵਲ ਜਿਹੜਾ ਹੈਗਾ ਦੀਵਾਲੀ ਹੈ, ਦੀਵਾਲੀ ਦਾ ਬੜਾ ਮਹੱਤਵਪੂਰਨ ਸਾਡੇ ਹਿੰਦੂ ਸਮਾਜ ਦੇ ਵਿੱਚ। ਔਰ ਦੀਵਾਲੀ ਦਾ ਪਰਵ ਐਸਾ ਪਰਵ ਹੈ ਵੀ ਜਿਹੜਾ ਹਰ ਬੰਦਾ ਇਹਨੂੰ ਸੈਲੀਬ੍ਰੇਟ ਕਰਦਾ।
ਸਰ, ਫਿਰ ਜਗਦੇ ਕਿੱਦਾਂ ਇਹ ਜਿਹੜੇ ਦੀਵੇ ਆ?
ਦੇਖੋ, ਇੱਕ ਆ ਮੈਂ ਤੁਹਾਨੂੰ ਦਿਖਾਉਣਾ ਵਾਂ। ਇਹ ਆਹ ਦੇਖੋ, ਤੁਸੀਂ ਆਪਣਾ ਕੈਮਰਾ ਲਿਆਓ ਲਾਗੇ। ਆਹ ਦੇਖੋ, ਇਹਦੇ ਤੁਹਾਨੂੰ ਦੋ ਸਪੋਟ ਨਜ਼ਰ ਆਉਣਗੇ, ਠੀਕ ਹੈ ਜੀ। ਇਹਦੇ ਅੰਦਰ ਇੱਕ ਸੈੱਲ ਹੈ, ਇੱਕ ਛੋਟਾ ਜਿਹਾ ਡੈਡ ਲੱਗਾ ਦਾ। ਜਦੋਂ ਇਹ 'ਚ ਪਾਣੀ ਪਾਉਂਦੇ ਹਾਂ, ਇਹ ਆਪਸ ਸ਼ਾਰਟ ਹੋ ਜਾਂਦੇ ਨੇ ਔਰ ਇਹ ਜਿਹੜੀ ਲਿਡ ਹੈ, ਇਹ ਜਗ ਪੈਂਦੀ ਹੈ। ਇਹਦੀ ਇਹ ਟੈਕਨੀਕ ਹੈਗੀ ਹੈ ਔਰ ਸੇਫ ਹੈ।
ਕਿੰਨਾ ਚਿਰ ਚੱਲਦਾ ਰਹਿੰਦਾ?
ਇਹ ਕਾਫੀ ਟਾਈਮ ਚੱਲਦਾ ਜੀ, ਸਾਰੀ ਰਾਤ ਚੱਲਦਾ ਰਹੇਗਾ ਜਦ ਤੱਕ ਸੈੱਲ 'ਚ ਹੈਗਾ।